ਕੀਰਤਨ ਕਰਾਈ ਜਾਈ, ਖਿਮਾ ਕਰਨਾ, ਇਹ ਗੱਲ ਨੂੰ ਕੌੜੀ ਨਾ ਸਮਝੋ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਹੈ, ਤੁਹਾਡਾ ਗੁਰੂ ਕਹਿੰਦਾ, ਮੈਂ ਨਹੀਂ ਕਹਿੰਦਾ। ਜੇ ਮੈਂ ਆਪਣੇ ਨੂੰ ਇੱਕ ਗੱਲ ਵੀ ਕਹੀ ਹੋਵੇ ਤੇ ਸਜ਼ਾ ਲਾ ਸਕਦੇ। ਗੁਰੂ ਸਾਹਿਬ ਕਹਿੰਦੇ ਨੇ, ਕੰਚਨ ਸਿਉ ਪਾਈਐ ਨਹੀਂ ਤੋਲ, ਕੰਚਨ ਧਨ ਦੌਲਤ। ਇੱਥੇ ਤੇ ਆਪਣੇ ਬਰਾਬਰ ਜਿੰਨਾ ਮਰਜ਼ੀ ਤੋਲ ਕੇ ਰੱਖ ਦੇ ਤਾਂ ਵੀ ਨਹੀਂ ਪਾਇਆ ਜਾ ਸਕਦਾ। ਕੰਚਨ ਸਿਉ ਪਾਈਐ ਨਹੀਂ ਤੋਲ। ਫਿਰ ਗੁਰੂ ਸਾਹਿਬ ਕਿਵੇਂ ਕਹਿਣ ਲੱਗੇ? ਮਨ ਦੇ। ਹੁਣ ਮਨ ਕੌਣ ਦੇਵੇ ਜੀ? ਸਾਨੂੰ ਤਾਂ ਗੁਰੂ ਦੀ ਮੱਤ ਲੱਗਦੀ ਕੌੜੀ ਕੌੜੀ। ਮਨ ਦੇ, ਫਿਰ ਕਹਿਣ ਲੱਗੇ ਮਨ ਦੇ ਦੇ ਤੇ ਪਰਮਾਤਮਾ ਐ ਸਮਝ ਲਈ ਵੀ ਤੇਰਾ ਮੁੱਲ ਖਰੀਦਿਆ ਹੋਇਆ। ਜਿਹੜੀ ਚੀਜ਼ ਮੁੱਲ ਖਰੀਦੀ ਹੈ ਨਾ, ਉਹ ਪੂਰੀ ਆਪਣੇ ਕਬਜ਼ੇ 'ਚ ਹੁੰਦੀ ਵੀ ਮੇਰੀ ਹੈ। ਫਿਰ ਕਹਿੰਦੇ ਨੇ ਮਨ ਦੇ ਦੇ, ਉਹ ਰੱਬ ਤਾਂ ਤੈਨੂੰ ਐਵੇਂ ਮਿਲੇਗਾ ਜਿਵੇਂ ਤੂੰ ਮੁੱਲ ਖਰੀਦਿਆ ਹੋਇਆ। ਮਨ ਦੇ ਰਾਮ ਲਿਆ ਹੈ ਮੁੱਲ। ਕਹਿੰਦੇ ਨੇ ਐ ਲੱਗੇਗਾ ਜਿਵੇਂ ਮੁੱਲ ਖਰੀਦਿਆ, ਮੇਰਾ ਆਪਣਾ ਹੈ। ਜਿਹੜੀ ਚੀਜ਼ ਆਪਣੀ ਖਰੀਦੀ ਹੋਏ ਨਾ ਸੰਗਤ, ਮਾਣ ਨਾਲ ਕਹਿੰਦੇ ਆ ਨਾ ਵੀ ਮੇਰਾ, ਐਨੇ ਪੈਸੇ ਦੇ ਕੇ ਲਿਆਇਆ। ਕਹਿਣ ਲੱਗੇ ਮਨ ਦੇ ਦੇ, ਫਿਰ ਮਾਣ ਨਾਲ ਕਹੀਂ ਕਿ ਰੱਬ ਮੇਰਾ ਮੁੱਲ ਖਰੀਦਿਆ ਹੋਇਆ, ਮੇਰਾ ਆਪਣਾ ਹੈ। ਸੋ ਗੁਰੂ ਬਖਸ਼ਿਸ਼ ਕਰੇ, Sikh ਸਿਧਾਂਤ ਨੂੰ ਸਮਝਣ ਦਾ ਯਤਨ ਕਰੀਏ, Sikh ਅਸੂਲਾਂ ਤੇ ਪਹਿਰਾ ਦਈਏ। ਗੁਰੂ ਕੀ ਸੰਗਤ ਸੱਤ ਕਰਕੇ ਮੰਨਿਓ, ਗੁਰੂ ਘਰ ਬੜੇ ਸੋਹਣੇ ਹੋਣੇ ਚਾਹੀਦੇ ਨੇ, ਵੱਡੇ ਵੱਡੇ ਹੋਣੇ ਚਾਹੀਦੇ ਨੇ। ਇਹ ਨਾ ਸਮਝੋ ਕਿ ਮੈਂ ਕਹਿੰਦਾ ਵੀ ਗੁਰੂ ਘਰ ਗੰਦਾ ਮੰਦਾ ਹੋਵੇ, ਸਾਡੇ ਘਰਾਂ ਤੋਂ ਜ਼ਿਆਦਾ ਸੋਹਣਾ ਹੋਣਾ ਚਾਹੀਦਾ। ਪਰ ਉਹਦੇ ਨਾਲ ਨਾਲ ਗੁਰੂ ਕੀ ਸੰਗਤ ਜੋ ਗੁਰੂ ਕਹਿੰਦਾ ਹੈ, ਵੈਸੇ ਗੁਰੂ ਬਾਣੀ ਵਿੱਚ ਕਿਤੇ ਨਹੀਂ ਕਹਿੰਦਾ ਵੀ ਮੇਰੇ ਲਈ ਵੱਡੀ ਸਾਰੀ ਬਿਲਡਿੰਗ ਖੜੀ ਕਰੋ, ਕਿਤੇ ਨਹੀਂ ਕਿਹਾ। ਠੀਕ ਹੈ, ਸਤਿਕਾਰ ਵਾਸਤੇ, ਸੰਗਤ ਦੀ ਸੁਵਿਧਾ ਵਾਸਤੇ ਸਭ ਕੁਝ ਕਰਨਾ ਹੈ, ਪਰ ਅਤਿਅੰਤ ਲੋੜ ਹੈ। ਇਹ ਵੀ ਨਹੀਂ ਵੀ ਅਸੀਂ ਸਾਰੇ Punjab ਦੇ ਗਰੀਬ ਲੋਕਾਂ ਨੂੰ ਸੰਭਾਲਾਂਗੇ। ਇਤਨੀ ਬੇਨਤੀ ਮੈਂ ਹਰ ਗੁਰੂ ਘਰ 'ਚ ਜਾ ਕੇ ਕਰਨਾ ਵੀ ਜਿੱਥੇ ਆਪਣਾ ਗੁਰੂ ਘਰ ਹੈ, ਜਿੰਨਾ ਕੁ ਮੁਹੱਲਾ ਹੈ, ਘੱਟੋ ਘੱਟ ਉਸ ਮੁਹੱਲੇ ਦੇ ਵਿੱਚ ਕੋਈ ਇੱਕ ਪਰਿਵਾਰ ਗਰੀਬ ਹੈ, ਬੱਚੇ ਨੂੰ ਨਹੀਂ ਪੜ੍ਹਾ ਸਕਦਾ, ਉਹਦੇ ਬੱਚੇ ਦੀ ਸਟੱਡੀ ਲਾ ਦਿਓ ਗੁਰੂ ਘਰ ਵੱਲੋਂ। ਜੇ ਕੋਈ ਐਸਾ ਪਰਿਵਾਰ ਹੈ ਜਿਹਦੀ ਰੋਟੀ ਨਹੀਂ ਚੱਲਦੀ, ਕਿਸੇ ਕੋਲ ਕੰਮ ਨਹੀਂ, ਕੋਈ ਨਾ ਕੋਈ ਸਿਸਟਮ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਗਰੀਬ ਨੂੰ ਸੰਭਾਲਣ ਦਾ ਯਤਨ ਕਰੀਏ। ਤੇ ਜੇ ਫਿਰ ਵੀ ਨਾ ਹੋ ਸਕੇ ਤੇ ਬੇਨਤੀ ਕਰਾਂ, ਸਾਡੀ ਸੰਸਥਾ ਵੱਲੋਂ ਵੀ ਉਪਰਾਲਾ ਕੀਤਾ ਗਿਆ, ਜੇ ਕੋਈ ਗਰੀਬ Sikh ਬੱਚਾ ਹੋਵੇ, ਘਰੋਂ ਗਰੀਬ ਹੋਵੇ, ਪੜ੍ਹਨ ਚ ਲਾਇਕ ਹੋਵੇ, ਤੇ ਅਸੀਂ ਯੋਗ ਜਿਤਨੀ ਕੁ ਸਾਡੀ ਹਿੰਮਤ ਹੈ, ਸਾਰੇ ਵੀਰ ਦਸਵੰਧ ਦੇਣ ਵਾਲੇ, ਅਸੀਂ ਉਸ ਬੱਚੇ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਚੁੱਕ ਸਕਨੇ। ਜੇ ਕੋਈ ਗਰੀਬ ਮੰਜੇ ਤੇ ਪਿਆ ਹੈ, ਉਹ ਇਲਾਜ ਨਹੀਂ ਕਰਾ ਸਕਦਾ, ਕੋਈ ਐਸਾ ਵੀ ਪਰਿਵਾਰ, ਐਸਾ ਜੀ ਹੋਵੇ ਤੇ ਉਹਦੀ ਵੀ ਸੇਵਾ ਦਾਸਰਿਆਂ ਨੂੰ ਤੁਸੀਂ ਲਾ ਸਕਦੇ ਹੋ। ਕੋਈ ਐਸਾ ਲੋੜਵੰਦ ਹੋਵੇ, ਸੋ ਗੁਰੂ ਕਿਰਪਾ ਕਰੇ ਜਿੱਥੇ ਸਾਰੇ ਵੀਰ ਮਿਲ ਕੇ ਇੱਕ ਸਿੰਘ ਸਭਾ ਲਹਿਰ ਜਥੇਬੰਦੀ ਬਣਾ ਕੇ ਸੇਵਾ ਵਿੱਚ ਤੁਰੇ ਨੇ। ਤੇ ਮੈਂ ਸਮਝਾਂ, ਮੈਂ ਤੁਹਾਨੂੰ ਬੇਨਤੀ ਵੀ ਕਰਾਂ, ਸਿੰਘ ਸਭਾ ਕੋਈ ਵੱਖਰੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਥੇਬੰਦੀ ਹੈ। ਸਾਰੇ ਸਿੰਘ ਆਪਣੀ ਆਪਣੀ ਦਸਵੰਧ ਕੱਢ ਕੇ ਉਹ 'ਚ ਸੇਵਾ ਲਾਉਂਦੇ ਨੇ। ਟੀਚਾ ਇਹ ਬਣਾ ਲਿਆ ਵੀ ਆਪਣੀ ਦਸਵੰਧ ਨੂੰ ਗੁਰੂ ਨਾਨਕ ਦੀ ਗੋਲਕ ਵਿੱਚ ਪਾਉਣਾ ਹੈ, ਤੇ ਉਹ ਗੁਰੂ ਨਾਨਕ ਦੀ ਗੋਲਕ ਕੀ ਹੈ? ਗਰੀਬ ਦਾ ਮੁੱਖ। ਸੋ ਗੁਰੂ ਕਿਰਪਾ ਕਰੇ। ਮੈਂ ਤੇ ਕਹਿੰਦਾ ਵੀ ਤੁਸੀਂ ਸਾਰੇ ਹੀ ਸਿੰਘ ਸਭਾ ਲਹਿਰ ਦੇ ਮੈਂਬਰ ਹੋ। ਜਿਸ ਦਿਨ ਤੁਸੀਂ ਸਿੰਘ ਸਭਾ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਅਨੁਸਾਰ ਆਪਣੇ ਜੀਵਨ ਨੂੰ ਤੋਰ ਲਿਆ ਤੇ ਤੁਸੀਂ ਸਾਰੇ ਹਿੱਸੇਦਾਰ ਹੋ। ਮਕਸਦ ਹੈ ਕੇਵਲ ਗੁਰੂ ਨਾਨਕ ਬਾਬੇ ਦੀ ਸਿੱਖਿਆ ਨੂੰ ਆਪ ਵੀ ਸਿੱਖੀਏ ਤੇ ਹੋਰਾਂ ਤੱਕ ਵੀ ਲੈ ਕੇ ਜਾਈਏ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਗੁਰੂ ਬਖਸ਼ਿਸ਼ ਕਰੇ, ਰਹਿਮਤ ਕਰੇ। ਫਿਰ ਕਿਤੇ ਸਮਾਂ ਮਿਲਿਆ ਫਿਰ ਦਰਸ਼ਨ ਜ਼ਰੂਰ ਕਰਾਂਗੇ, ਕਿਉਂਕਿ ਅਤਿਅੰਤ ਲੋੜ ਹੈ ਅੱਜ ਗੁਰੂ ਕੋਲੋਂ ਗਿਆਨ ਲੈਣ ਦੀ। ਤੇ ਜਦੋਂ ਗੁਰੂ ਗਿਆਨ ਦਾ ਖਜ਼ਾਨਾ ਬਖਸ਼ੇਗਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਅਗਿਆਨਤਾ ਦਾ ਹਨੇਰਾ ਖਤਮ ਹੋਏਗਾ, ਤਾਂ ਹੀ ਗੁਰੂ ਕੀ ਸੰਗਤ ਜੀਵਨ ਵਿੱਚ ਚਾਨਣ ਆਏਗਾ। ਸੋ ਗੁਰੂ ਬਖਸ਼ਿਸ਼ ਕਰੇ, ਆਪਣੇ ਜੀਵਨ ਵਿੱਚ ਆਪ ਬਾਣੀ ਪੜ੍ਹ ਕੇ ਵਿਚਾਰਨ ਦਾ ਯਤਨ ਕਰੀਏ, ਗੁਰੂ ਦੇ ਸਿਧਾਂਤਾਂ ਤੇ ਪਹਿਰਾ ਦਈਏ। ਆਓ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਸਾਡੇ ਵਾਤਾਵਰਨ ਸੰਬੰਧੀ ਜੋ ਵੀ ਤਬਦੀਲੀਆਂ ਆ ਰਹੀਆਂ ਨੇ, ਉਹਨਾਂ ਬਾਰੇ ਵੀ ਸਰਜੀਤ ਸਿੰਘ ਜੀ 5 ਮਿੰਟ ਲਈ ਆਪਾਂ ਨੂੰ ਜਾਣਕਾਰੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਧੰਨ ਜੁਗਾ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿੱਘੀ ਮਿੱਠੀ ਗੋਦ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਜੋਕੇ ਸਮੇਂ ਵਿੱਚ ਮਨੁੱਖ ਨੇ ਆਪਣੀਆਂ ਲੋੜਾਂ ਨੂੰ ਦੇਖਦੇ ਹੋਏ ਇਹਨਾਂ ਤਿੰਨਾਂ ਚੀਜ਼ਾਂ ਨੂੰ ਡਿਸਟਰਬ ਕਰਕੇ ਰੱਖ ਦਿੱਤਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਇਹਨਾਂ ਦੇ ਉੱਤੇ ਹੀ ਸਾਡਾ ਜੀਵਨ ਹੈ, ਇਹਨਾਂ ਤੋਂ ਬਿਨਾਂ ਸਾਡਾ ਕੁਛ ਵੀ ਨਹੀਂ। ਜੇ ਸਾਡੀ ਹਵਾ ਖਰਾਬ ਹੋ ਗਈ, ਸਾਡਾ ਪਾਣੀ ਖਰਾਬ ਹੋ ਗਿਆ, ਸਾਡੀ ਧਰਤੀ ਖਰਾਬ ਹੋ ਗਈ, ਜੇ ਸਾਡਾ ਇਹ ਧਰਤੀ ਖਰਾਬ ਹੋ ਗਈ ਤਾਂ ਸਾਡਾ ਮਨੁੱਖਾ ਜੀਵਨ ਆਟੋਮੈਟਿਕਲੀ ਹੀ ਖਤਮ ਹੋ ਜਾਊਗਾ। ਮੈਂ ਕੁਛ ਅੰਕੜੇ ਤੁਹਾਨੂੰ ਦੱਸਣਾ ਚਾਹਾਂਗਾ ਆਪਣੇ ਭਾਰਤ ਦੇ ਇੰਟਰਨੈਸ਼ਨਲ ਲੈਵਲ ਦੇ ਵੀ। ਅੱਜ ਸਾਡੇ ਭਾਰਤ ਵਿੱਚ ਜੋ ਦਰਖਤ ਸਾਨੂੰ ਚਾਹੀਦੇ ਨੇ, ਇੱਕ ਧਰਤੀ ਨੂੰ ਜਿੰਨੇ ਦਰਖਤ ਚਾਹੀਦੇ ਨੇ, ਘੱਟੋ ਘੱਟ 33% ਦਰਖਤ ਚਾਹੀਦੇ ਨੇ ਧਰਤੀ ਨੂੰ ਜੇ ਸੇਫ ਰੱਖਣਾ ਚਾਹੁੰਦੇ ਹਾਂ ਆਪਾਂ ਦੇ। ਪਰ ਹੁਣ ਇਸ ਟਾਈਮ ਸਾਡੇ ਇੰਡੀਆ ਦੀ ਧਰਤੀ ਦੇ ਸਾਡੇ ਕੋਲ 10% ਦਰਖਤ ਰਹਿ ਚੁੱਕੇ ਨੇ। ਇਸ ਤੋਂ ਥੱਲੇ ਆ ਜਾਓ, ਆਪਣੇ Punjab ਸਟੇਟ 'ਚ ਆ ਜਾਈਏ, ਇਸ ਟਾਈਮ ਸਾਡੇ Punjab ਦੇ ਵਿੱਚ 5.5% ਜਿਹੜੇ ਦਰਖਤ ਰਹਿ ਚੁੱਕੇ ਨੇ।
ਉਸ ਤੋਂ ਇਲਾਵਾ ਜੇ ਜ਼ਿਲ੍ਹੇ ਵਾਈਜ਼ ਜਾਈਏ ਤੇ ਸਾਡਾ ਡਿਸਟ੍ਰਿਕਟ ਬਠਿੰਡਾ, ਜਿਹੜਾ ਕਿ ਇੱਕ ਤਬਾਹੀ ਦੇ ਕਿਨਾਰੇ 'ਤੇ ਮੈਂ ਸੋਚਦਾ ਖੜ੍ਹਾ ਹੈ, 1% ਦਰਖਤ ਰਹਿ ਚੁੱਕੇ ਨੇ। ਤੁਸੀਂ ਆਪੇ ਹਿਸਾਬ ਲਾ ਲਓ ਕਿ 33% ਚੀਜ਼ ਚਾਹੀਦੀ ਹੈ ਤੇ 1% ਹੋਊ ਤੇ ਕਿਸ ਤਰ੍ਹਾਂ ਸਾਡਾ ਇਨਵਾਇਰਮੈਂਟ ਬਚ ਸਕਦਾ ਹੈ। ਪੁਰਾਤਨ ਸਮੇਂ ਤੋਂ ਦੇਖਦੇ ਰਹੀਏ, ਪੁਰਾਣੇ ਜਿੰਨੇ ਵੀ ਸਮੇਂ ਸਨ, ਉਦੋਂ ਗੁਰੂ ਸਾਹਿਬ ਦਾ ਟਾਈਮ ਦੀ ਗੱਲ ਕਰ ਲਓ, ਗੁਰੂ ਤੇਗ ਬਹਾਦਰ ਸਾਹਿਬ, ਉਹ ਜਦੋਂ ਵੀ ਜਿੱਧਰ ਹੀ ਪ੍ਰਚਾਰਕ ਦੌਰਿਆਂ 'ਤੇ ਜਾਂਦੇ, ਅਸਾਮ ਤੱਕ ਜਾਏ, ਜਿੱਥੇ ਵੇਖਿਆ ਦਰਖਤ ਘੱਟ, ਦਰਖਤ ਲਗਾਉਂਦੇ। ਇਸ ਤਰ੍ਹਾਂ ਜੋ ਉਹਨਾਂ ਤੋਂ ਪੁਰਾਤਨ ਇਤਿਹਾਸ ਦੇਖੀਏ, ਹਰਸ਼ਵਰਧਨ ਦਾ ਸਮਾਂ, ਰਾਜੇ ਅਸ਼ੋਕ ਦਾ ਸਮਾਂ, ਉਹਨਾਂ ਨੇ ਸਪੈਸ਼ਲ Punjab ਦੀ ਧਰਤੀ 'ਤੇ, ਈਵਨ ਕਿ ਭਾਰਤ ਦੀ ਧਰਤੀ 'ਤੇ ਵੱਧ ਤੋਂ ਵੱਧ ਦਰਖਤ ਲਗਾਏ। ਅੱਜ ਸਾਡਾ Punjab, ਸਾਡਾ ਇੰਡੀਆ, ਸਾਡਾ ਭਾਰਤ ਹਰ ਸਾਲ ਤਬਾਹੀ ਦੇ ਕਿਨਾਰੇ ਵੱਲ ਨੂੰ ਵੱਧ ਰਿਹਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀਆਂ ਸਰਕਾਰਾਂ ਬਿਲਕੁਲ ਸੁੱਤੀਆਂ ਪਈਆਂ ਨੇ। ਪਿੱਛੇ ਜੇ ਇੱਕ ਸਾਡੀ Punjab ਸਰਕਾਰ ਨੇ ਇੱਕ ਅਨਾਉਂਸਮੈਂਟ ਕੀਤੀ ਕਿ ਵੀ 5 ਕਰੋੜ ਦਰਖਤ ਹਰ ਸਾਲ ਲਗਾਏ, ਯਾਨੀ ਕਿ ਅਗਲੇ 5 ਸਾਲਾਂ ਦੇ ਵਿੱਚ, 8 ਸਾਲਾਂ ਦੇ ਵਿੱਚ 40 ਕਰੋੜ ਦਰਖਤ ਲਗਾਏ ਜਾਣਗੇ। ਜੇ ਤਾਂ ਇਹ ਮੈਂ ਸੋਚਦਾ ਕਿ ਸਰਕਾਰ ਸਾਡੀ ਪਹਿਲੀ ਵਾਰੀ ਜ਼ਿੰਦਗੀ 'ਚ ਇਹਨਾਂ ਨੇ ਗੱਲ ਸਿਆਣੀ ਕੀਤੀ ਹੈ ਤੇ ਬਹੁਤ ਵਧੀਆ ਹੈ। ਜੇ ਇਹਨਾਂ ਨੂੰ ਇਹ ਲਾਗੂ ਕਰ ਦੇਣ ਫਿਰ ਤਾਂ ਸਾਡੀ ਧਰਤੀ ਬਚ ਜਾਊਗੀ। ਹਰ ਸਾਲ ਮਤਲਬ ਇੰਨੇ ਦਰਖਤਾਂ ਦੀ ਕਟਾਈ ਹੋ ਰਹੀ, ਹੁਣ ਅਸੀਂ ਇਸ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ? ਜੇ ਇੰਟਰਨੈਸ਼ਨਲ ਲੈਵਲ 'ਤੇ ਦੇਖੀਏ, ਹਰ ਸਾਲ 1.5 ਕਰੋੜ ਦਰਖਤ ਜਿਹੜੇ ਕੱਟੇ ਜਾ ਰਹੇ ਨੇ। ਸਾਡੇ ਇੰਡੀਆ ਦੇ ਵਿੱਚ ਹਰ ਸਾਲ 1.5 ਲੱਖ ਹੈਕਟੇਅਰ ਜਿਹੜਾ ਜੰਗਲ ਕੱਟੇ ਜਾ ਰਹੇ ਨੇ ਲਗਾਤਾਰ ਲੈਵਲ। ਹਰ ਸਾਲ ਸਾਡੇ Punjab ਦੇ ਵਿੱਚ ਵੀ, ਇੰਡੀਆ ਦੇ ਵਿੱਚ ਪੂਰੇ ਲੈਵਲ ਦੇ ਵਿੱਚ 1.5 ਵਰਗ ਮੀਲ ਜਿਹੜੀ ਧਰਤੀ ਮਾਰੂਥਲ ਬਣਦੀ ਜਾ ਰਹੀ ਹੈ। ਜੇ ਅਸੀਂ ਆਪਣੀ ਧਰਤੀ ਨੂੰ, ਆਪਣੇ Punjab ਨੂੰ, ਆਪਣੇ ਦੇਸ਼ ਨੂੰ ਬਚਾਉਣਾ ਹੈ ਤੇ ਸਾਨੂੰ ਆਪਣੇ ਇਨਵਾਇਰਮੈਂਟ ਨੂੰ ਬਚਾਉਣਾ ਪਏਗਾ। ਉਹਦੇ ਵਾਸਤੇ ਕੀ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਪੈਣਗੇ। ਜੇ ਪੁਰਾਤਨ ਇਤਿਹਾਸ ਦੀ ਗੱਲ ਕਰੀਏ, ਇੱਕ ਹਿੰਦੂ ਧਾਰਮਿਕ ਬੁੱਕ ਹੈ ਮਤਸਿਆ ਪੁਰਾਣ, ਉਹਦੇ ਵਿੱਚ ਦੱਸਦੇ ਕਿ ਦਰਖਤਾਂ ਦੀ ਕਿੰਨੀ ਇੰਪੋਰਟੈਂਸ ਹੈ। ਮਤਸਿਆ ਪੁਰਾਣ ਨਾਮ ਦੀ ਇੱਕ ਧਾਰਮਿਕ ਬੁੱਕ ਹੈ, ਉਹਦੇ 'ਚ ਲਿਖਿਆ ਕਿ ਜੇ ਇੱਕ ਖੂਹ ਹੋਵੇ, ਇੱਕ ਖੂਹ ਦੇ ਵਿੱਚ ਜਿੰਨੀਆਂ ਪਾਣੀ ਦੀਆਂ ਬੂੰਦਾਂ ਹੋਣ ਤੇ ਉਹਨਾਂ ਬੂੰਦਾਂ ਜਿੰਨਾ ਸਵਰਗ ਮਿਲਦਾ। ਜੇ 10 ਖੂਹ ਹੋਣ ਤੇ 10 ਖੂਹ ਇੱਕ ਤਲਾਬ ਦੇ ਬਰਾਬਰ ਹੁੰਦੇ ਆ, ਤੇ 10 ਤਲਾਬ ਹੋਣ ਇੱਕ ਵੱਡੀ ਝੀਲ ਦੇ ਬਰਾਬਰ ਹੁੰਦੇ ਆ, ਤੇ 10 ਝੀਲਾਂ ਦਾ ਪਾਣੀ ਹੋਵੇ ਤੇ ਇੱਕ ਨੇਕ ਪੁੱਤਰ ਦੇ ਬਰਾਬਰ ਹੁੰਦਾ, ਤੇ ਜੇ 10 ਨੇਕ ਪੁੱਤਰ ਹੋਣ ਤੇ ਉਹ ਇੱਕ ਦਰਖਤ ਦੇ ਬਰਾਬਰ ਹੁੰਦਾ। ਤੁਸੀਂ ਦੇਖ ਲਓ ਦਰਖਤ ਕਿੰਨੀ ਮਹਾਨ ਚੀਜ਼ ਹੈ। ਪੁਰਾਣੇ ਜ਼ਮਾਨਿਆਂ 'ਚ ਲੋਕ ਕਿਉਂ ਦਰਖਤਾਂ ਦੀ ਪੂਜਾ ਕਰਦੇ ਸਨ? ਇਸ ਕਰਕੇ, ਚਲੋ ਉਹਨਾਂ ਨੂੰ ਗਿਆਨ ਨਹੀਂ ਸੀ, ਪਰ ਅਸਲ 'ਚ ਇਹ ਸਾਨੂੰ ਜੀਵਨ ਬਖਸ਼ਣ ਵਾਲੇ ਹਨ। ਇੱਕ ਬੋਹੜ ਦਾ ਦਰਖਤ ਇੱਕ ਦਿਨ 'ਚ 1,70,000 ਦੀ ਆਕਸੀਜਨ ਤਿਆਰ ਕਰਦਾ ਹੈ। ਜੇ ਅਸੀਂ ਉਹਨੂੰ ਨਕਲੀ ਤਰੀਕੇ ਨਾਲ ਤਿਆਰ ਕਰੀਏ, ਇੰਨਾ ਖਰਚਾ ਆਊਗਾ। ਇੱਕ ਬੋਹੜ ਦਾ ਦਰਖਤ 200 ਲੋਕਾਂ ਵਾਸਤੇ ਆਕਸੀਜਨ ਤਿਆਰ ਕਰਦਾ। ਇੱਕ ਪਿੱਪਲ ਦਾ, ਬੋਹੜ ਦਾ, ਨਿੰਮ ਦਾ, ਟਾਹਲੀ ਦਾ ਦਰਖਤ ਮਤਲਬ ਇੰਨੀ ਹੀ ਆਕਸੀਜਨ ਤਿਆਰ ਕਰਦੇ, ਤੇ ਅਸੀਂ ਬਿਨਾਂ ਸੋਚੇ ਹੀ ਦਰਖਤਾਂ ਨੂੰ ਵੱਢੀ ਜਾਂਦੇ ਹਾਂ। ਦੇਖੋ ਸਾਨੂੰ ਇਹ ਜੀਵਨ ਬਖਸ਼ਦੇ। ਬਾਬਾ ਫਰੀਦ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਦਰਖਤਾਂ ਦੇ ਨਾਲ ਕੰਪੇਅਰ ਕਰਦੇ, ਕਹਿੰਦੇ ਫਰੀਦਾ ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਰਾਂਤ। ਉਹ ਦਰਵੇਸ਼ਾਂ ਨੂੰ ਰੁੱਖ ਦੇ ਕੰਪੇਅਰ ਕਰਦੇ। ਦੇਖੋ ਰੁੱਖ ਕਿੰਨੀ ਮਹਾਨ ਚੀਜ਼ ਆ, ਪਰ ਅਸੀਂ ਕਦੀ ਸੋਚਿਆ ਨਹੀਂ ਹੈਗਾ। ਹੁਣ ਦੇਖੋ ਅੱਜ ਸਾਡਾ ਕੀ ਆ, ਅਸੀਂ ਕੀ ਕਰਦੇ ਪਏ ਹਾਂ? ਅਸੀਂ ਕੰਕਰੀਟ ਦੇ ਜੰਗਲ ਖੜੇ ਕਰੇ ਜਾਂਦੇ ਹਾਂ ਬਿਨਾਂ ਸੋਚੇ ਸਮਝੇ। ਅੱਜ ਸਾਡੇ Punjab ਦੀ ਤਕਰੀਬਨ 65% ਧਰਤੀ ਜਿਹੜੀ ਪੱਥਰਾਂ ਦੇ ਵਿੱਚ ਬਦਲ ਚੁੱਕੀ, ਕਹਿਣ ਤੋਂ ਬਾਅਦ ਬਿਲਡਿੰਗਾਂ ਬਣ ਚੁੱਕੀਆਂ ਨੇ। 35% ਧਰਤੀ ਜਿਹੜੀ ਸਾਡੀ ਖੇਤੀਯੋਗ ਰਹਿ ਚੁੱਕੀ। ਜੇ ਇਸੇ ਤਰ੍ਹਾਂ ਹੀ ਵੱਧਦਾ ਗਿਆ, ਅਗਲੇ 35 ਸਾਲਾਂ ਦੇ ਵਿੱਚ ਸਾਡੇ Punjab ਕੋਲ ਜਿਹੜਾ ਅਸੀਂ ਕਹਿੰਦੇ ਦੇਸ਼ ਦਾ ਅੰਨਦਾਤਾ, ਰੋਟੀ ਪੈਦਾ ਕਰਨ ਜੋਗੀ ਸਾਡੇ ਕੋਲ ਥਾਂ ਨਹੀਂ ਹੈ ਹੁਣ। ਫਿਰ ਅਸੀਂ ਕੀ ਹੋਏਗਾ ਸਾਡਾ? ਭੁੱਖੇ ਮਰ ਜਾਵਾਂਗੇ। ਇਹ ਚੀਜ਼ਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਅਵੋਇਡ ਕਰਨਾ ਪੈਣਾ, ਬਿਲਡਿੰਗਾਂ ਘੱਟ ਬਣਾਉਣੀਆਂ ਪੈਣੀਆਂ। ਬਾਹਰਲੇ ਦੇਸ਼ਾਂ 'ਚ ਦੇਖ ਲਓ, ਇੰਗਲੈਂਡ ਦੀ ਗੱਲ ਕਰ ਲਓ, ਇੰਗਲੈਂਡ ਦੇ ਵਿੱਚ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ, 8% ਧਰਤੀ ਛੱਤੀ ਹੈ ਸਾਰੀ। ਅਮਰੀਕਾ ਦੇ ਵਿੱਚ 10% ਧਰਤੀ ਛੱਤੀ ਹੈ। ਉਹਦੀ ਪਾਪੂਲੇਸ਼ਨ ਹੈਗੀ 35 ਕਰੋੜ ਅਤੇ ਏਰੀਆ ਹੈਗਾ ਸਾਡੇ ਇੰਡੀਆ ਤੋਂ 2.5 ਗੁਣਾ ਵੱਧ। ਸਾਡੀ ਪਾਪੂਲੇਸ਼ਨ 1 ਅਰਬ 25 ਲੱਖ 25 ਕਰੋੜ ਅਤੇ ਉਹਦੇ ਨਾਲੋਂ 2.5 ਗੁਣਾ ਅਸੀਂ ਘੱਟ ਆ, ਦੇਖ ਲਓ। ਪਰ ਉਹਨਾਂ ਦੇ ਦਰਖਤ ਕਿਸ ਤਰ੍ਹਾਂ ਪੂਰੀ ਧਰਤੀ ਤੋਂ ਉਹਨਾਂ ਦਰਖਤ ਵਿਛਾਏ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਲੁਧਿਆਣੇ ਸ਼ਹਿਰ ਦੀ ਗੱਲ ਕਰ ਲਈਏ। ਮੈਂ ਇੱਕ ਬਹੁਤ ਛੋਟੇ ਪਿੰਡ 'ਚ ਰਹਿਣ ਵਾਲਾ। ਜਦੋਂ ਮੈਂ ਇੱਥੇ ਆਉਂਦਾ ਨਾ ਤਾਂ ਮੇਰਾ ਰਾਤ ਨੂੰ ਬਰੀਥਿੰਗ ਸਿਸਟਮ ਜਿਹੜਾ ਕਿ ਐਲਰਜੀ ਹੋ ਜਾਂਦੀ। ਮੈਂ ਦੇਖਦਾ ਕਿੱਦਾਂ ਲੁਧਿਆਣੇ ਸ਼ਹਿਰ ਦੇ ਲੋਕ ਇੱਥੇ ਸਰਵਾਈਵ ਕਰਦੇ। ਸਾਡਾ ਪਾਣੀ ਜਿਹੜਾ ਕਹਿੰਦੇ ਅੰਮ੍ਰਿਤ ਦੇ ਚਸ਼ਮੇ ਪੁੱਟਦੇ ਸੀ, ਅੱਜ ਤੁਸੀਂ ਦੇਖੋ ਇੱਕ ਬੋਰ ਕਰਕੇ ਵੇਖੋ, ਵਿੱਚੋਂ ਪੁਆਇਜ਼ਨ ਜ਼ਹਿਰ ਨਿਕਲਦਾ ਸੀ, ਉਹ ਪਾਣੀ ਪੀ ਨਹੀਂ ਸਕਦੇ। ਇਹਦਾ ਹੱਲ ਕੀ ਆ? ਆਪਾਂ ਬਚਾਉਣਾ ਕਿੱਦਾਂ ਇਹਨੂੰ? ਇਹ ਅਸੀਂ ਦਰਖਤਾਂ ਰਾਹੀਂ ਬਚਾ ਸਕਦੇ ਹਾਂ। ਜੇ ਹਰ ਸਾਲ ਇੱਕ ਮਨੁੱਖ ਘੱਟੋ ਘੱਟ 5 ਦਰਖਤ ਲਾਵੇ, ਇੱਕ ਸਾਲ 'ਚ Punjab ਦੀ ਧਰਤੀ 'ਤੇ ਅਸੀਂ 1 ਕਰੋੜ ਦਰਖਤ ਲਗਾਈਏ ਨਾ, ਫਿਰ ਸਾਡੀ ਧਰਤੀ ਬਚ ਸਕਦੀ ਹੈ। 5 ਦਰਖਤ ਇੱਕ ਮਨੁੱਖ ਹਰ ਸਾਲ 5 ਲਾਵੇ। ਲੋਕ ਸਾਨੂੰ ਫਾਇਦੇ ਕੀ ਕੀ ਦਿੰਦੇ ਆ? ਇੱਕ ਜਿਹੜਾ ਸਕੂਟਰ, ਛੋਟਾ ਹੀ ਸਕੂਟਰ ਚਲਾਉਂਦੇ ਆ ਨਾ, ਇਹ ਪਤਾ ਕਿੰਨੀ ਆਕਸੀਜਨ ਖਾਂਦਾ? ਜਿੰਨੀ ਇੱਕ ਛੋਟਾ ਬੱਚਾ, 1 ਸਾਲ ਦਾ ਬੱਚਾ ਆਕਸੀਜਨ ਖਾਂਦਾ, ਇੱਕ ਸਕੂਟਰ ਇੰਨੀ ਆਕਸੀਜਨ ਖਾਂਦਾ। ਪਰ ਇੱਕ ਬੋਹੜ ਦਾ ਦਰਖਤ ਦੇਖ ਲਓ, ਇੱਕ ਦਿਨ 'ਚ 1,70,000 ਰੁਪਏ ਦੀ ਆਕਸੀਜਨ ਤਿਆਰ ਕਰਦਾ, ਜਿਹੜੀ ਕਿ 200 ਬੰਦਿਆਂ ਨੂੰ ਜਿੰਦਾ ਰੱਖ ਸਕਦੀ ਹੈ। ਪੁਰਾਣੇ ਲੋਕ ਇਸੇ ਕਰਕੇ ਹੀ ਦਰਖਤਾਂ ਨੂੰ ਪੂਜਦੇ ਸਨ। ਤੁਲਸੀ ਦਾ ਦਰਖਤ, ਪਿੱਪਲ ਦਾ ਦਰਖਤ, ਨਿੰਮ ਦਾ ਦਰਖਤ, ਜਿਹੜੇ ਕਿ ਓਜ਼ੋਨ ਗੈਸ ਛੱਡਦੇ। ਓਜ਼ੋਨ ਗੈਸ ਜਿਹੜੀ ਸਾਡੀ ਧਰਤੀ ਦੇ ਦੁਆਲੇ ਲੇਅਰ ਹੁੰਦੀ ਆ, ਉਹਨੂੰ ਪ੍ਰੋਟੈਕਟ ਕਰਦੇ ਵਿੱਚ ਕਈ ਮੇਰੇ ਵੀਰ ਸਾਇੰਟੀਫਿਕ ਤੌਰ 'ਤੇ ਚੀਜ਼ਾਂ ਜਾਣਦੇ ਹੋਣਗੇ, ਪੜ੍ਹੇ ਹੋਣਗੇ। ਓਜ਼ੋਨ ਗੈਸ ਜਿਹੜੀ ਸਾਡੀ ਐਨਵਾਇਰਮੈਂਟ ਨੂੰ ਬਚਾਉਂਦੀ ਆ, ਅਲਟਰਾਵਾਇਲਟ ਕਿਰਨਾਂ ਧਰਤੀ 'ਤੇ ਨਹੀਂ ਪਹੁੰਚਦੀਆਂ। ਇਹ ਦਰਖਤ ਆਪਾਂ ਨੂੰ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਪੁਰਾਣਾ ਇਤਿਹਾਸ ਦੇਖੋ, ਜਿਨ੍ਹਾਂ ਜਿਨ੍ਹਾਂ ਸੱਭਿਅਤਾਵਾਂ ਨੇ ਦਰਖਤ ਕੱਟੇ, ਉਹਨਾਂ ਦਾ ਕੀ ਹਾਲ ਬਣਿਆ। ਸਾਡਾ ਰਾਜਸਥਾਨ ਪੁਰਾਤਨ ਇਤਿਹਾਸ, ਅੱਜ ਤੋਂ ਤਕਰੀਬਨ 1000 ਸਾਲ ਪਹਿਲੇ ਦਾ ਇਤਿਹਾਸ ਪੜ੍ਹੋ, ਉਹ ਵੀ ਹਰਿਆ ਭਰਿਆ Punjab ਵਰਗਾ ਸੀ, ਅੱਜ ਮਾਰੂਥਲ ਬਣ ਗਿਆ। ਅਫਰੀਕਾ ਦੇ ਦੇਸ਼ ਟਿਊਨਿਸ, ਮਲੇਸ਼ੀਆ, ਅਰਬ ਕੰਟਰੀ, ਦੇਖੋ ਸਾਰੇ ਦਰਖਤ ਆਪਾਂ ਦੇਖ ਕਿੰਨੇ ਇਹ ਹਰੇ ਭਰੇ ਦੇਸ਼ ਸਨ। ਅੱਜ ਇਹ ਦਰਖਤ, ਇਹ ਸਾਰੇ ਸਟੇਟਾਂ, ਇਹ ਸਾਰੇ ਦੇਸ਼ ਬੰਜਰ ਹੋ ਚੁੱਕੇ।
ਤੇ ਅਸੀਂ ਵੀ 200 ਸਾਲਾਂ ਤੱਕ Punjab ਦਾ ਸਰਵੇ ਜਿਹੜਾ ਨਾ, ਜੇ ਅਸੀਂ ਆਪਣੀ ਧਰਤੀ ਨੂੰ ਦਰਖਤਾਂ ਦੇ ਵਿੱਚ ਨਾ ਨਾ ਲੈ ਕੇ ਆਏ ਤਾਂ ਅਗਲੇ 200 ਸਾਲਾਂ ਵਿੱਚ ਸਾਡੀ Punjab ਦੀ ਧਰਤੀ ਵੀ ਅਰਬ ਕੰਟਰੀਆਂ ਵਾਂਗੂ ਮਾਰੂਥਲ ਬਣ ਜਾਊਗੀ ਤੇ ਸਾਡਾ ਸਾਰਾ ਕੁਝ ਸਿਸਟਮ ਡਿਸਟਰਬ ਹੋ ਜਾਊਗਾ। ਸਾਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਆ। ਗੁਰਬਾਣੀ ਅਸੀਂ ਪੜ੍ਹਦੇ ਹਾਂ ਜ਼ਰੂਰ, ਗੁਰੂ ਸਾਹਿਬ ਵੀ ਕਹਿੰਦੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਿਖਿਆ। ਕੁਦਰਤ ਦੇ ਵਿੱਚ ਪਰਮਾਤਮਾ ਵਸਦਾ। ਜ਼ਿਆਦਾ ਨਾ ਕੁਛ ਕਹਿੰਦਾ ਹੋਇਆ ਇੱਥੇ ਮੈਂ ਆਪਣੇ ਵਿਚਾਰਾਂ ਨੂੰ ਸੰਕੋਚਦਾ। ਗੁਰੂ ਸਾਹਿਬ ਦਾ ਫਰਮਾਨ ਹੈ, ਅੱਗੋਂ ਜੇਕਰ ਚੇਤੀਐ ਤਾਂ ਕਾਇਤ ਮਿਲੇ ਸਜਾਏ। ਅਸੀਂ ਪਹਿਲਾਂ ਹੀ ਆਪਣਾ ਉਪਾਅ ਕਰ ਲਈਏ ਤੇ ਚੰਗੀ ਗੱਲ ਹੈ, ਬਚਾ ਸਕਦੇ ਹਾਂ ਆਪਣੀ ਧਰਤੀ ਨੂੰ, ਤਾਂ ਹੀ ਆਪਣੇ ਭੈਣ ਭਰਾਵਾਂ, ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਕੁਛ ਦੇ ਕੇ ਜਾਈਏ, ਤਾਂ ਜੋ ਸਾਡੇ ਐਨਸੈਸਟਰ, ਅਸੀਂ ਜਿਨ੍ਹਾਂ ਦੇ ਐਨਸੈਸਟਰ ਬਣਨਾ, ਸਾਡੇ ਬੱਚੇ ਯਾਦ ਕਰਿਆ ਕਰਨਗੇ ਵੀ ਵਾਕਈ ਸਾਡੇ ਪੇਰੈਂਟਸ ਕੁਛ ਕਰਕੇ ਗਏ, ਸਾਡੇ ਗ੍ਰੈਂਡ ਪੇਰੈਂਟਸ ਕੁਛ ਕਰਕੇ ਗਏ। ਸਾਡੀ ਧਰਤੀ ਬਚੀ ਰਹੂ, ਸਾਡਾ Punjab, ਸਾਡਾ ਦੇਸ਼ ਹਰਿਆ ਭਰਿਆ ਰਹੂ, ਅਤੇ ਤਾਂ ਹੀ ਸਾਡਾ ਪੈਸਾ ਕਮਾਇਆ, ਤਾਂ ਹੀ ਸਾਡੇ ਬੱਚੇ ਪੜ੍ਹਾਏ, ਤਾਂ ਹੀ ਸਾਡੀਆਂ ਛੱਤੀਆਂ ਹੋਈਆਂ ਬਿਲਡਿੰਗਾਂ ਸਾਡੇ ਕਿਸੇ ਕੰਮ ਦੀਆਂ ਨੇ। ਜ਼ਿਆਦਾ ਨਾ ਕੁਛ ਕਹਿੰਦਾ ਹੋਇਆ ਇੱਥੇ ਹੀ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਵੀਰ ਡਾਕਟਰ ਬਲਕਾਰ ਸਿੰਘ ਜੀ ਤੁਹਾਨੂੰ 5-7 ਮਿੰਟ ਦੇ ਵਿੱਚ ਹੀ ਨਸ਼ਿਆਂ ਸੰਬੰਧੀ ਜਾਣਕਾਰੀ ਦੇਣਗੇ।
ਪਰਮ ਸਤਿਕਾਰਯੋਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਕ ਸਿੰਘ ਸਭਾ ਲਹਿਰ ਦੀ ਨਾਮ ਦੀ ਜਥੇਬੰਦੀ ਬਣਾਈ ਗਈ ਹੈ। ਸਾਧ ਸੰਗਤ ਜੀ, ਇਸ ਜਥੇਬੰਦੀ ਦੇ ਜੋ ਉਪਰਾਲੇ ਨੇ, ਜੋ ਜਥੇਬੰਦੀ ਸਾਡੇ ਸਮਾਜ ਦੇ ਵਿੱਚ ਕੋਈ ਭੈੜੀਆਂ ਕੁਰੀਤੀਆਂ ਜਾਂ ਗੁਰਮਤਿ ਤੋਂ ਉਲਟ ਜੋ ਅੱਜ ਗੱਲਾਂ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ, ਗੁਰਮਤਿ ਦਾ ਗਿਆਨ ਜਿਹਦੀ ਸਾਡੇ ਸਮਾਜ ਦੇ ਵਿੱਚ ਅੱਜ ਬਹੁਤ ਘਾਟ ਹੈ, ਜਥੇਬੰਦੀ ਦੇ ਉਪਰਾਲੇ ਨੇ। ਸਾਧ ਸੰਗਤ ਜੀ, ਪਹਿਲਾਂ ਤਾਂ ਜੋ ਅੱਜ ਸਾਡੇ ਸਮਾਜ ਨੂੰ ਘੁਣ ਵਾਂਗ ਖਾ ਰਿਹਾ ਹੈ, ਸਾਧ ਸੰਗਤ ਜੀ, ਉਹ ਹੈ ਨਸ਼ਾ। ਨਸ਼ਾ ਤਾਂ ਸਾਧ ਸੰਗਤ ਜੀ ਜੇ ਅਸੀਂ ਰੋਟੀ ਦਾ ਹੀ ਪੂਰਾ ਕਰ ਲਈਏ, ਉਹੀ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ। ਪਰ ਜੋ ਅੱਜ ਨਸ਼ਾ ਸਾਡੇ ਸਮਾਜ ਨੂੰ, ਸਾਡੇ ਨੌਜਵਾਨ ਵੀਰਾਂ ਨੂੰ ਲੱਗ ਗਿਆ ਹੈ, ਉਹ ਨਸ਼ੇ ਨੇ ਸਾਧ ਸੰਗਤ ਜੀ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ।
ਜੋ ਮੈਡੀਕਲ ਨਸ਼ਾ ਜਾਂ ਕੋਈ ਡੋਡੇ ਫੀਮ ਪੋਸਤ ਦਾ ਨਸ਼ਾ, ਸਾਧ ਸੰਗਤ ਜੀ, ਇਸ ਨਸ਼ੇ ਨੇ ਕਹਿੰਦੇ ਨੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਸਾਧ ਸੰਗਤ ਜੀ, ਜਦੋਂ ਸੰਗਤਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਤਾਂ ਸਾਨੂੰ ਇਹ ਪਤਾ ਲੱਗਦਾ ਕਿ ਇੱਕ ਪਰਿਵਾਰ ਦੇ ਇੱਕ ਮਾਂ ਪਿਓ ਦੇ ਚਾਰ ਬੇਟੇ ਨੇ, ਚਾਰ ਦੇ ਚਾਰ ਹੀ ਉਹ ਨਸ਼ਿਆਂ ਦੇ ਵਿੱਚ ਗਰਕ ਹੋਏ ਨੇ। ਉਸ ਮਾਂ ਪਿਓ ਤੋਂ ਪੁੱਛਿਆ, ਪਤਾ ਲੱਗਦਾ ਕਿ ਜਦੋਂ ਉਹਦੇ ਨਾਲ ਵਿਚਾਰ ਕਰੀਦਾ ਸਾਧ ਸੰਗਤ ਜੀ, ਪਤਾ ਲੱਗਦਾ ਕਿ ਜਦੋਂ ਉਸ ਮਾਂ ਦੀ, ਉਸ ਪਿਓ ਦੀ ਧਾਹ ਨਿਕਲਦੀ ਹੈ ਕਿ ਕੀ ਸੋਚਿਆ ਸੀ ਕਿ ਬੱਚੇ ਨੇ ਜਨਮ ਲਿਆ, ਵੱਡਾ ਹੋਵੇਗਾ, ਪੜ੍ਹੇਗਾ ਲਿਖੇਗਾ, ਪੜ੍ਹ ਕੇ ਸਾਡਾ ਮਾਂ ਪਿਓ ਦਾ ਨਾਮ ਰੋਸ਼ਨ ਕਰੇਗਾ ਤੇ ਸਾਡੇ ਸਮਾਜ ਦਾ ਨਾਮ ਰੋਸ਼ਨ ਕਰੇਗਾ, ਸਮਾਜ ਦੇ ਵਿੱਚ ਕੋਈ ਨਾਮ ਬਣਾਵੇਗਾ। ਪਰ ਸਾਧ ਸੰਗਤ ਜੀ, ਜਦੋਂ ਬੱਚਾ ਨਸ਼ੇ ਵਿੱਚ ਪੈ ਕੇ ਉਹਨੇ ਮਾਂ ਪਿਓ ਦਾ ਨਾਮ ਤਾਂ ਰੋਸ਼ਨ ਕੀ ਕਰਨਾ ਸੀ, ਉਹ ਨਾਮ ਨੂੰ ਮਿੱਟੀ ਦੇ ਵਿੱਚ ਮਿਲਾ ਦਿੰਦਾ, ਤਾਂ ਉਸ ਮਾਂ ਪਿਓ ਨੂੰ ਹੀ ਪਤਾ ਕਿ ਉਸ ਦੇ ਉੱਤੇ ਕੀ ਬੀਤਦੀ ਹੈ। ਸਾਧ ਸੰਗਤ ਜੀ, ਆ ਦੋ ਚਾਰ ਦਿਨ ਦੀ ਗੱਲ ਹੈ, ਇੱਕ ਮਾਂ ਪਿਓ ਦੇ ਦੋ ਬੇਟੇ ਸਨ, ਦੋ ਹੀ ਬੇਟੇ ਨਸ਼ਈ। ਕੀ ਹੋਇਆ ਕਿ ਉਹਨਾਂ ਦੋਨਾਂ ਦੀ ਆਪਸ ਵਿੱਚ ਲੜਾਈ ਹੋ ਗਈ। ਲੜਾਈ ਹੋਈ, ਇੱਕ ਨਸ਼ਈ ਨੇ ਦੂਜੇ ਭਰਾ ਦੇ ਛੁਰਾ ਮਾਰਿਆ ਤੇ ਭਰਾ ਨੂੰ ਮਾਰ ਦਿੱਤਾ ਤੇ ਇੱਕ ਮਰ ਗਿਆ, ਦੂਜਾ ਸਾਧ ਸੰਗਤ ਜੀ ਜੇਲ੍ਹ ਵਿੱਚ ਚਲਾ ਗਿਆ ਤੇ ਦੋਨੇ ਮਾਂ ਪਿਓ ਘਰ ਦੇ ਵਿੱਚ ਰਹਿ ਗਏ ਨੇ। ਤਾਂ ਉਹ ਵੀ ਜਾਣਦੇ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਆ। ਇਸ ਕਰਕੇ ਸਾਧ ਸੰਗਤ ਜੀ, ਸਾਡਾ ਜੋ ਮਿਸ਼ਨ ਹੈ ਨਸ਼ਿਆਂ ਦਾ ਕਿ ਅਸੀਂ ਵੱਧ ਤੋਂ ਵੱਧ ਜਿੱਥੇ ਅਸੀਂ ਹੋਰ ਸਮਾਜਿਕ ਉਪਰਾਲੇ ਕਰਦੇ ਆ, ਤਾਂ ਸਾਡੀ ਬੇਨਤੀ ਆ ਕਿ ਆਪਾਂ ਨਸ਼ਿਆਂ ਦੇ ਬਾਰੇ ਦੇ ਵਿੱਚ ਵੀ ਉਪਰਾਲੇ ਕਰਨੇ ਨੇ ਜੋ ਸਾਡੇ ਸਮਾਜ ਨੂੰ ਕੁੜਵਾ ਖਾ ਰਹੇ ਨੇ। ਇਹਨਾਂ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੁਝ ਗਲਤ ਬੋਲਿਆ ਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।